ਹਾਂਜੀ, ਹੋਰ ਸੁਣਾਓ ਵੀਰੋ, ਠੀਕ ਠਾਕ ਸਿਹਤਾਂ ਜੀ? ਕੀ ਹਾਲ ਚਾਲ ਦੋਸਤੋ? ਭਲਾ ਕੌਣ ਆਂਦਾ ਹੁੰਦਾ? ਕੀ ਹਾਲ ਚਾਲ ਦੋਸਤੋ? ਹਾਂ।
ਕੌਣ?
ਸੋਨੂ ਸਿੱਧੂ ਵਾਲਾ।
ਅੱਛਾ, ਸੋਨੂ ਸਿੱਧੂ ਵਾਲਾ।
ਹਾਂਜੀ, ਹੋਰ ਸੁਣਾਓ, ਠੀਕ ਠਾਕ ਵੀਰੋ? ਅੱਜ ਸੰਗਤ ਜੀ ਅਸੀਂ ਤੁਹਾਡੇ ਨਾਲ ਬਾਬਾ ਰਤਨ ਦੇਵ, ਨਹੀਂ, ਬਾਬਾ ਰਤਨ ਦੇਵ ਨਹੀਂ, ਅੱਜ ਅਸੀਂ ਵੀਰ ਜੀ ਤੁਹਾਡੇ ਨਾਲ ਲਾਈਵ ਹੋਏ ਹਾਂ ਵੀਰ ਮੋਹਨ ਸਿੰਘ ਦੇ ਪੇਜ ਤੋਂ ਤੇ ਤੁਹਾਡੇ ਨਾਲ ਇੱਕ ਗੱਲ ਸਾਂਝੀ ਕਰਨੀ ਸੀਗੀ। ਆ ਤੁਸੀਂ ਛੋਟਾ ਜਿਹਾ ਬੱਚਾ ਦੇਖ ਰਹੇ ਜੀ ਮੇਰੇ ਲਾਗੇ।
ਜਿਹੜਾ ਵੇਖ ਰਹੇ ਜੀ।
ਤੇ ਇਹ ਬੱਚਾ ਸਾਨੂੰ ਕੱਲ ਪਿੰਡ ਜੌੜਾ, ਜ਼ਿਲ੍ਹਾ ਤਰਨਤਾਰਨ ਤੋਂ ਮਿਲਿਆ ਜੀ। ਇੱਕ ਵਾਰੀ ਚੰਗੀ ਤਰ੍ਹਾਂ ਬੱਚੇ ਨੂੰ ਦੇਖ ਲਿਓ। ਤੇ ਇਹ ਵੀਰ ਆਪਣਾ ਪਿੰਡ ਦੱਸਦਾ ਮਹਿਮੂਦਪੁਰਾ, ਤੇ ਸਾਨੂੰ ਕਹਿੰਦਾ ਕਿ ਵੀਰ ਜੀ ਮੇਰਾ ਡੈਡ ਨਹੀਂ ਹੈਗਾ ਤੇ ਮੰਮੀ ਸਾਡੀ ਮਤਲਬ ਕਿ ਘਰ ਛੱਡ ਕੇ ਚਲੀ ਗਈ ਤੇ ਮੇਰੇ ਚਾਚੇ ਤਾਏ ਉਹ ਮੈਨੂੰ ਸੰਭਾਲਦੇ ਨਹੀਂ ਆ। ਠੀਕ ਹੈ ਜੀ, ਆ ਪੁੱਤ ਲੱਗ ਗਿਆ ਜਾ। ਤੇ ਨਾਂ ਕੀ ਤੇਰਾ?
ਸ਼ਿਵਜੋਤ।
ਸ਼ਿਵਜੋਤ ਸਿੰਘ। ਤੇ ਨਿੱਕਾ ਨਾਂ ਕੀ ਆ?
ਜਸ਼ਨਦੀਪ।
ਨਿੱਕਾ ਨਾਂ ਜਸ਼ਨਦੀਪ ਆ?
ਹਾਂਜੀ।
ਲੋਕੀ ਮਾਮਾ ਨਿੱਕਾ ਨਾਂ ਜਸ਼ਨਦੀਪ, ਵੱਡਾ ਨਾਂ ਜਸ਼ਨਦੀਪ ਰੱਖਦੇ ਆ।
ਹਾਂ, ਤੇਰੇ ਦੋ ਦੋ ਨਾਂ ਵਾ?
ਹਾਂਜੀ।
ਆਧਾਰ ਕਾਰਡ ਤੇ ਕਿਹੜਾ ਪੁੱਤ?
ਸ਼ਿਵਜੋਤ।
ਸ਼ਿਵਜੋਤ। ਆਧਾਰ ਕਾਰਡ ਬਣਿਆ ਵਾ?
ਹਾਂਜੀ, ਬਣਿਆ, ਉਹ ਬਾਤ ਪਤਾ ਨਹੀਂ।
ਪਤਾ ਨਹੀਂ ਕਿੱਥੇ ਆ। ਇਹਦਾ ਤੇ ਫਿਰ ਸੌਖਾ ਲੱਭ ਸਕਦਾ ਘਰ।
ਘਰ ਤੇ ਦੱਸਦਾ ਵਾ ਤੇ।
ਕਿੱਥੋਂ ਦਾ ਵਾ?
ਇਹ ਵੀਰ ਜੀ ਦੱਸਦਾ ਵਾ ਆਪਣਾ ਪਿੰਡ ਮਹਿਮੂਦਪੁਰਾ।
ਮਹਿਮੂਦਪੁਰਾ।
ਠੀਕ ਆ, ਕਲੰਜਰਾਂ ਦੇ ਨਾਲ ਹੀ ਆ, ਕਲੰਜਰ ਪਿੰਡ ਦੇ ਨਾਲ ਹੀ ਆ, ਅਮਰਕੋਟ ਦੇ ਨਾਲ ਆ।
ਦੇ ਨਾਲ।
ਨਾਲ ਤੁਹਾਡੇ ਨਾਲ ਕਲੰਜਰ ਪਿੰਡ ਵੀ ਆ। ਠੀਕ ਆ, ਕਲੰਜਰ ਪਿੰਡ ਤੋਂ ਸਿਰਫ 2 ਕਿਲੋਮੀਟਰ ਆ। ਤੇ ਪਰ ਅਸੀਂ ਚਾਹੁੰਦੇ ਆ ਕਿ ਕੋਈ ਵੀਰ ਭਰਾ ਇਹਨੂੰ ਜਾਣਦਾ ਹੋਵੇ ਤਾਂ ਸਾਡੇ ਮੋਬਾਈਲ ਨੰਬਰ ਉੱਪਰ ਅਸੀਂ WhatsApp ਤੇ ਉੱਪਰ 94783 ਤੇ 41463 ਸਾਡਾ ਮੋਬਾਈਲ ਨੰਬਰ ਆ, ਤੇ ਜਰੂਰ ਸੰਪਰਕ ਕਰਿਓ। ਠੀਕ ਹੈ ਜੀ। ਬਾਕੀ ਕਈ ਵੀਰ ਕਮੈਂਟ ਕਰਨ ਡਏ ਸੀਗੇ ਇੱਕ ਦਿਨ ਕਿ ਮੋਹਨ ਵੀਰ ਨੂੰ ਕਿ ਸੇਵਾ ਸੁਸਾਇਟੀ ਦੀਆਂ ਵੀਡੀਓ ਚੱਕ ਕੇ ਆਪਣੇ ਪੇਜ ਤੇ ਪਾ ਦਿੰਦਾ। ਵੀਰੋ, ਇਹ ਸਾਡਾ ਹੀ ਸੇਵਾ ਦਾ ਦੂਜਾ ਪੇਜ ਆ ਜਿਹੜਾ ਮੋਹਨ ਸਿੰਘ ਵੀਰ ਨੇ ਆਪਣੇ ਨਾਂ ਤੇ ਬਣਾਇਆ। ਦੂਜਾ ਪੇਜ ਇਸ ਕਰਕੇ ਆ ਕਿ ਕਿਉਂਕਿ ਇਹ ਵੀਰ ਮੇਰੇ ਨਾਲ ਨੀਅਰ ਅਬਾਊਟ ਜਦੋਂ ਦੀ ਆਪਣੀ ਸੇਵਾ ਸ਼ੁਰੂ ਹੋਈ ਆ 5 ਸਾਲ ਤੋਂ, ਉਦੋਂ ਤੋਂ ਹੀ ਆਪਣੇ ਨਾਲ ਸੇਵਾ 'ਚ ਹੁੰਦਾ ਵਾ। ਠੀਕ ਹੈ ਜੀ। ਹਾਂ ਵੀ ਇਹ ਨਾ ਕਿ ਕੈਮਰੇ ਦੇ ਸਾਹਮਣੇ ਵੀਰ ਘੱਟ ਆਉਂਦਾ ਵਾ ਤੇ ਮੈਂ ਜ਼ਿਆਦਾ ਕੈਮਰੇ ਸਾਹਮਣੇ ਆਉਂਦਾ। ਇੱਕ ਵੀਰ ਆਪਾਂ ਨੂੰ ਵੇਖਣ ਡਿਆ ਵਾ ਤੇ ਵੀਰ 10 ਔਰ 4 ਹੋ ਗਈ ਓਏ। ਤੇ ਹਾਂਜੀ, ਹੋਰ ਸੁਣਾਓ ਵੀਰੋ, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਅਸੀਂ ਬੈਠੇ ਅੱਜ ਅਨਾਥ ਆਸ਼ਰਮ ਦੇ ਵਿੱਚ ਤੇ ਆਹ ਜਿਹੜਾ ਬੱਚਾ ਮੈਂ ਦੁਬਾਰਾ ਦੱਸਣ ਲੱਗਾ, ਇਹ ਬੱਚੇ ਨੂੰ ਕੋਈ ਵੀਰ ਭਰਾ ਜਾਣਦਾ ਹੋਵੇ ਤਾਂ ਜਰੂਰ ਸੰਪਰਕ ਕਰਿਓ। ਪਿੰਡ ਮਹਿਮੂਦਪੁਰਾ, ਜ਼ਿਲ੍ਹਾ ਤਰਨਤਾਰਨ ਤੋਂ ਇਹ ਬੱਚਾ ਬਿਲੋਂਗ ਕਰਦਾ ਵਾ ਤੇ ਆਪਣਾ ਨਾਮ ਸ਼ਿਵਜੋਤ ਦੱਸ ਰਿਹਾ ਵਾ ਤੇ ਨਿੱਕਾ ਨਾਮ ਜਸ਼ਨ ਆ ਤੇ ਆਪਣੇ ਫਾਦਰ ਸਾਹਿਬ ਦਾ ਨਾਮ ਲਵਲੀ ਦੱਸ ਰਿਹਾ। ਤੇ ਬਾਕੀ ਮੇਰੇ ਵੀਰ ਦੱਸੋ ਕਿਹੜਾ ਵੀਰ ਕਿੱਥੋਂ ਆ, ਦੱਸਿਓ ਮਾੜਾ ਜਿਹਾ, ਆਪਾਂ ਗੱਲਾਂ ਬਾਤਾਂ ਮਾਰਦੇ ਆ। ਚਾਰ ਵੀਰ ਆਨਲਾਈਨ ਵੇਖਣ ਡਏ ਆਪਾਂ ਨੂੰ, ਤੇ ਦੱਸਿਓ ਵੀਰ ਕਿਹੜਾ ਵੀਰ ਕਿੱਥੋਂ ਬਿਲੋਂਗ ਕਰਦਾ। ਕਰ ਦਿਓ ਯਾਰ, ਚੌਹਾਂ ਜੇ ਕੇ ਜਣੇ ਕਮੈਂਟ ਕਰ ਦਿਓ, ਲਾਜ ਹੀ ਰੱਖ ਲਓ। ਪੁੱਤ ਪਾਣੀ ਫੜੀ, ਪਾਣੀ ਪੀ, ਪਾਣੀ ਫੜੀ, ਪਾਣੀ ਪੀ।
ਬਸ ਗਲਾ ਸੁੱਕਣ ਲੱਗ ਪਿਆ ਇਹਨਾਂ ਨੇ। ਜਾ ਪੁੱਤ ਪਾਣੀ ਲੈ ਕੇ।
ਆ ਛੇ ਵੀਰ ਵੇਖਣ ਲੱਗ ਪਏ। ਤੇ ਅੱਜ ਅਸੀਂ ਵੀਰ ਜੀ ਬੈਠੇ ਆ ਅਨਾਥ ਆਸ਼ਰਮ 'ਚ ਬੈਠੇ ਆ। ਤਰਸੇਮ ਵੀਰ ਕਹਿੰਦਾ ਵਾ ਕਿ ਵਾਹਿਗੁਰੂ ਮਿਹਰ ਕਰੇ ਸਭ ਤੇ। Thank you, ਧੰਨਵਾਦ ਵੀਰੋ ਤੁਹਾਡਾ ਸਾਰੇ ਭਰਾਵਾਂ ਦਾ, ਹਨਾ। ਇਹ ਵੀਰ ਆਪਣੇ ਮੋਹਨ ਵੀਰ ਦਾ ਪੇਜ ਵਾ ਤੇ ਇਸ ਵੀਰ ਨੂੰ ਵੀ ਲਾਈਕ ਕਰਿਓ। ਫਾਜ਼ਿਲਕਾ ਤੋਂ ਗੇਮਿੰਗ ਵਾਲਾ ਵੀਰ ਕਹਿੰਦਾ, ਵੀਰ ਫਾਜ਼ਿਲਕਾ ਤੋਂ ਨਾ ਸਾਡੇ ਕੋਲ ਕੱਲ ਇੱਕ ਕੇਸ ਆਇਆ ਸੀ।
ਫਾਜ਼ਿਲਕਾ ਤੋਂ ਜੀ ਆਪਾਂ ਕੱਲ ਇੱਕ ਕੇਸ ਸੋਲਵ ਕੀਤਾ ਵਾ।
ਕੱਲ ਇੱਕ ਕੇਸ ਆਇਆ ਸੀਗਾ, ਉਹ ਬੱਚਾ ਸੀਗਾ ਥੋੜਾ ਮੈਂਟਲੀ ਡਿਸਟਰਬ ਸੀ ਤੇ ਸਾਡੇ ਤੋਂ ਸਿਰਫ 2-3 ਕਿਲੋਮੀਟਰ ਪਿੰਡ ਪੈਂਦਾ ਵਾ ਖਾਰਾ, ਤੇ ਉੱਥੇ ਪੈਟਰੋਲ ਪੰਪ ਤੇ ਫਿਰਦਾ ਸੀ। ਤੇ ਉਹ ਆਪਣਾ ਪਿੰਡ ਦੱਸਦਾ ਸੀਗਾ
ਮੌਜਮ। ਮੌਜਮ ਪਿੰਡ ਦੱਸਦਾ ਸੀ।
ਮੌਜਮ ਪਿੰਡ ਦਾ, ਮੌਜਮ ਮੌਜਮ ਪਿੰਡ ਸੀਗਾ ਕੋਈ ਆ ਤੁਹਾਡੇ ਫਾਜ਼ਿਲਕਾ ਦੇ ਲਾਗੇ ਬੰਨੇ ਸੀਗਾ ਕੋਈ ਪਿੰਡ। ਚਲੋ ਅਸੀਂ ਉਹਦੀ ਵੀਡੀਓ ਪਾਈ ਤੇ ਉਹਦਾ ਪਰਿਵਾਰ ਮਿਲ ਗਿਆ ਸੀਗਾ ਤੇ ਕੱਲ ਆਣ ਕੇ ਉਹਦੀ ਫੈਮਿਲੀ ਉਹਨੂੰ ਲੈ ਗਈ। ਪੁੱਤ ਪਾਣੀ ਦੇ।
ਉਹ ਵੀ ਲੈ ਲਓ।
ਚਾਹ ਕਿੱਥੇ ਆ?
ਚਾਹ ਵੀ ਆਈ ਪਈ ਬਾਬਾ ਜੀ।
ਉਹ ਵੀਰੇ।
Watching from Edmonton, Alberta, Canada, Tarsem map, ਹਨਾ। ਚਲੋ ਧੰਨਵਾਦ ਵੀਰੇ, ਬਹੁਤ ਬਹੁਤ thank you. ਤੇ ਵੈਸੇ ਵੀ ਤਰਸੇਮ ਵੀਰੇ, ਵੈਸੇ ਪੰਜਾਬ ਤੋਂ ਕਿੱਥੋਂ ਬਿਲੋਂਗ ਕਰਦੇ? ਤਰਸੇਮ ਮਨਪਾ ਮੈਪ ਆਖੀ ਜਨਾ। ਮੇਰੀ ਮਾਸੀ ਦਾ ਮੁੰਡਾ ਸੀ ਬਾਬਾ ਜੀ। ਅੱਛਾ ਅੱਛਾ।
ਅੱਛਾ ਠੀਕ ਆ।
ਤੁਸੀਂ ਵੀਰ ਜੀ ਆਸ਼ਰਮ ਚ ਤਾਂ ਨਹੀਂ ਆਏ ਕੱਲ? ਇਹ ਉਹ ਤੁਸੀਂ ਉਹ ਤਾਂ ਨਹੀਂ ਜਿਹਦਾ ਮੋਹਣੇ ਵੀਰ ਨੇ ਧੱਕੇ ਨਾਲ ਸਬਸਕ੍ਰਾਈਬ ਕਰਾਇਆ ਸੀ ਜਿੱਥੋਂ?
ਨਹੀਂ ਨਹੀਂ ਯਾਰ, ਐਵੇਂ ਨਹੀਂ ਕੀਤਾ।
ਜਿਹੜਾ ਮੋਹਨ ਵੀਰ ਨੇ ਆਪਣਾ ਫੋਨ ਫੜ ਕੇ ਜਿੱਦਾਂ ਆਪਣੇ ਆਪ ਸਬਸਕ੍ਰਾਈਬ ਕੀਤਾ ਸੀ। ਅੱਛਾ, ਮਨ ਪਿੰਡ ਆ। ਨਹੀਂ ਨਹੀਂ ਕਹਿੰਦਾ ਵੀਰ ਨਹੀਂ। ਅੱਛਾ, ਤੇ ਮਨ ਵੀਰ ਕਿਹੜਾ ਇਹ ਮਨ ਕਿੱਥੇ ਕੁ ਪੈਂਦਾ ਵਾ?
ਓਏ ਚਾਹ ਲਿਆ। ਓਏ।
ਇੱਕ ਗਲਾਸ ਤੋਂ ਬਸ ਹੈ ਨਹੀਂ, ਦੋ ਗਲਾਸ।
ਮਨ ਪਿੰਡ ਕਿੱਥੇ ਕੁ ਪੈਂਦਾ? Kishanpura Kalan, district Moga. Okay okay, ਮੋਗੇ ਜੇ ਤੁਸੀਂ ਇਕੱਲਾ ਮਨ ਲਿਖਿਆ ਪਹਿਲਾਂ।
ਮਾਨ ਮਨ।
ਮਨ ਲਿਖਿਆ, ਮਾਨ ਨਹੀਂ, MAMN ਮਾਨ ਹੁੰਦਾ, ਠੀਕ ਹੈ। ਅੱਛਾ, ਕਿਸ਼ਨਪੁਰਾ, ਗੁਰਪ੍ਰੀਤ ਸੀ ਨੇਮ ਉਹਦਾ ਜੀ। ਹਾਂਜੀ ਹਾਂਜੀ ਵੀਰ ਜੀ, ਗੁਰਪ੍ਰੀਤ ਉਹਦਾ ਨਾਂ ਸੀਗਾ। ਆਹੋ, ਤੇ ਹੁਣ ਆ ਵੀ ਹੁਣ ਵੀ ਇੱਕ ਸਾਡੇ ਕੋਲ ਛੋਟਾ ਬੱਚਾ ਆਇਆ ਵਾ ਤੇ ਅਸੀਂ ਇਹਦੀ ਅੱਜ ਵੀਡੀਓ ਵੀ ਪਾਈ ਆ। ਤੇ ਚਲੋ ਵਾਹਿਗੁਰੂ ਮਿਹਰ ਕਰੇ ਇਹਦਾ, ਸਾਨੂੰ ਇਹਦਾ ਵੀ ਬੈਕਗ੍ਰਾਉਂਡ ਪਤਾ ਲੱਗ ਜੇ, ਤੇ ਜੇ ਲੱਗ ਗਿਆ ਤਾਂ ਵੀ ਠੀਕ ਆ, ਨਹੀਂ ਤੇ ਚਲੋ ਆਪਾਂ ਕੋਸ਼ਿਸ਼ ਕਰਾਂਗੇ ਇਹਦੇ ਪਿੰਡ ਜਾਣ ਦੀ। ਲਾਸਟ ਨੇਮ ਮਾਨ ਆ, ਅੱਛਾ ਮਾਨ, ਵੈਸੇ ਤੇ ਮਾਨ ਨਹੀਂ ਮਾਨ ਹੁੰਦਾ ਵਾ, ਮਾਨ ਹਨਾ। ਤੇ ਬਾਕੀ ਸਕਾਈਵੇ ਵੀਰ ਵਾਲੇ ਨੂੰ ਮੈਂ ਬੇਨਤੀ ਕਰਦਾ ਕਿ ਵੀਰ ਇਹ ਵੀਰ ਦਾ ਪੇਜ ਵਾ ਜਿਹੜਾ, ਇਹ ਚੈਨਲ ਵਾ, ਨਾਲ ਦੇ ਭਰਾਵਾਂ ਤੋਂ ਵੀਰਾਂ ਤੋਂ ਜਰੂਰ ਲਾਈਕ ਸ਼ੇਅਰ ਕਰਵਾਇਓ ਹਨਾ, ਤੇ ਤਾਂ ਜੋ ਇਹ ਵੀ ਇਸ ਵੀਰ ਨਾਲ ਵੀ ਵੱਧ ਤੋਂ ਵੱਧ ਸੰਗਤ ਜੁੜੇ, ਕਿਉਂਕਿ ਇਹ ਵੀ ਸਾਡੀਆਂ ਸੇਵਾ ਦੀਆਂ ਵੀਡੀਓ ਵੀ ਪੈਂਦੀਆਂ ਇਹਦੇ ਤੋਂ। ਤੇ ਹੁਣ ਅਸੀਂ
ਬਾਕੀ ਵੀਰ ਜੀ ਕਈ ਲੋਕ, ਕਈ ਮੇਰੇ ਵੀਰ ਇਹ ਗੱਲ ਕਹਿੰਦੇ ਸੀ ਕਿ ਇਹ ਜਿਹੜਾ ਚੈਨਲ ਵਾ ਨਾ, ਇਹ ਬਾਬਾ ਰਤਨ ਦੇਵ ਸੇਵਾ ਸੋਸਾਇਟੀ ਦੀਆਂ ਵੀਡੀਓ ਚੁੱਕ ਕੇ ਪਾਉਂਦਾ।
ਫੜੀ ਪਾਣੀ ਦੀ ਮਾਈਕ ਹੈਗਾ ਤੇਰੇ?
ਨਹੀਂ, ਐਵੇਂ ਦੀ ਕੋਈ ਗੱਲ ਨਹੀਂ ਹੈਗੀ ਮੈਨੂੰ।
ਐਵੇਂ ਦੀ ਗੱਲ ਹੀ ਆ ਵੀਰ, ਐਵੇਂ ਦੀ ਗੱਲ ਹੀ ਆ, ਝੂਠ ਮਾਰਦਾ ਜੇ ਮੇਰੀ ਵੀਡੀਓ ਚੁੱਕ ਕੇ ਪਾਉਂਦਾ, ਮੈਂ ਕਾਪੀਰਾਈਟ ਠੋਕ ਦੇਣਾ ਇੱਥੇ ਕੱਲ
ਨਹੀਂ ਨਹੀਂ ਵੀਰ ਜੀ, ਤੁਸੀਂ ਕਾਪੀਰਾਈਟ ਲਾਓ ਬਾਬਾ ਜੀ, ਨਾਲ ਦੀ ਨਾਲ ਮੈਂ ਵੀ ਦਊਂ ਕਾਪੀਰਾਈਟ।
ਹੈ। ਇਹਨਾਂ ਵੀਰ ਨਾਲ ਮੈਨੂੰ ਇੱਕ ਗੱਲ ਕਹੀ, ਮੈਂ ਵੀਰ ਜੇ ਤੇਰਾ ਚੈਨਲ ਚੱਲ ਗਿਆ ਨਾ ਤੇ ਆਸ਼ਰਮ ਦੇ ਵਿੱਚ ਹਰ ਮਹੀਨੇ ਦਾ ਰਾਸ਼ਨ ਫ੍ਰੀ ਘੱਲਿਆ ਕਰਨਾ, ਚੱਲੇਗਾ ਜੇ ਚੈਨਲ ਤੇਰਾ ਚੱਲ ਗਿਆ।
ਪੱਕਾ
ਇਹਦਾ ਵੀਰ ਜੇ ਚੈਨਲ ਚੱਲ ਗਿਆ, ਮੈਨੂੰ ਇਹ ਫਾਇਦਾ ਹੋਣਾ ਕਿ ਆਪਣੇ ਆਸ਼ਰਮ ਦੇ ਵਿੱਚ ਜਿਹੜਾ ਆਟਾ ਆਉਣਾ ਮਹੀਨੇ ਦਾ 7-8 ਹਜ਼ਾਰ ਦਾ ਆਟਾ ਵਾ ਇਸ ਟਾਈਮ, ਹੋਰ ਮਹੀਨੇ 2 ਮਹੀਨੇ ਤੱਕ ਹੋ ਸਕਦਾ ਮਹੀਨੇ ਦਾ 10,000 ਦਾ ਹੋ ਜੇ, ਕਮ ਸੇ ਕਮ ਮੇਰਾ ਆਟਾ ਫ੍ਰੀ ਕਰਾ ਦਿਓ।
ਉਹ ਫ੍ਰੀ ਆਉਣਾ ਵਾ, ਹੋ ਜਾਊਗਾ ਬਾਬਾ ਜੀ। ਸੰਗਤ ਜਿਹੜੀ ਹੈ ਨਾ।
ਕਹਿੰਦਾ ਵਾਹਿਗੁਰੂ ਜੀ ਜਲਦੀ ਬੱਚੇ ਨੂੰ ਉਸਦੇ ਘਰ ਪਹੁੰਚਾਵੇ, ਹਨਾ। ਚਲੋ ਵਾਹਿਗੁਰੂ ਮਿਹਰ ਹੀ ਕਰੇ। ਆ ਸਾਡੇ ਕੋਲ ਇੱਕ ਦੋ ਭਗਤ ਹੋਰ ਵਾ, ਆ ਮੈਂ ਵੀਰ ਨੂੰ ਕਹਿੰਦਾ ਇਹਦੇ ਨਾਲ ਚਾਨਣ ਮਾਰੇ।
ਇੱਕ ਵੀਰ ਜੀ
ਇੱਕ ਇਹਦੇ ਬੈਕ ਕੈਮਰਾ ਕਰਨਾ। ਇੱਕ ਸਾਡੇ ਕੋਲ ਆ ਵੀਰ ਆ, ਇਹਨੂੰ ਦਿੰਦੇ ਨਹੀਂ
ਦੋਵੇਂ ਭਰਾ ਉੱਤੇ ਵਾ।
ਲਓ ਮੈਂ ਚਾਨਣ ਮਾਰ ਦੇਣਾ, ਇਧਰੋਂ ਮਾਰਦਾ ਚਾਨਣ।
ਆਵੇ। ਇੱਕ ਸਾਡੇ ਕੋਲ ਆ ਵੀਰ ਵਾ, ਨਾਂ ਇਹਦਾ ਪ੍ਰਭਾਸ, ਠੀਕ ਹੈ ਜੀ। ਇਹ ਪੰਜਾਬੀ ਨਹੀਂ ਆ, ਇਹ ਪੰਜਾਬ ਤੋਂ ਬਾਹਰ ਕਿਸੇ ਹੋਰ ਕਿਸੇ ਸਟੇਟ ਦਾ ਵਾ, ਪਰ ਇਹਦਾ ਕੁਝ ਵੀ ਪਤਾ ਨਹੀਂ ਲੱਗਦਾ।
ਇਹ ਦੋ ਕੁ ਆਪਣੇ ਅੱਖਰ ਦੱਸਦਾ ਵਾ ਪਿੰਡ ਦੇ।
ਇਹ ਦੋ ਅੱਖਰ ਦੱਸਦਾ ਵਾ ਕਿ ਡਾਲਾ ਵਾਲਾ ਰੋਡ ਦੱਸਦਾ ਵਾ, ਡਾਲਾ ਵਾਲਾ ਰੋਡ।
ਕਿਹੜਾ ਕਿਹੜਾ ਪਿੰਡ ਤੇਰਾ? ਡਾਲਾ ਵਾਲਾ ਰੋਡ।
ਹਾਂ ਨਾ ਪੁੱਤ
गया था मोटरसाइकिल से, ओकरा पता कहलकै कि घर लग से।
ਹਾਂ,
ਨਹੀਂ।
ਜੇ ਕੋਈ ਵੀ ਇਸ ਵੀਰ ਨੂੰ ਜਾਣਦਾ ਹੋਵੇ ਤੇ ਇਹਦੇ ਨਾਲ ਸਾਡੇ ਨਾਲ ਸੰਪਰਕ ਜ਼ਰੂਰ ਕਰੇ।
ਤੇ ਆ ਜਿਹੜਾ ਵੀਰ ਆ, ਇਹ ਅਸੀਂ ਮੁਕਤਸਰ ਸਾਹਿਬ ਤੋਂ ਛੁਡਾ ਕੇ ਲਿਆਂਦਾ, ਉਹ ਤੋਂ ਫੋਨ ਫੜੇ ਤੇ ਮੁਕਤਸਰ ਸਾਹਿਬ ਤੋਂ ਛੁਡਾ ਕੇ ਲਿਆਂਦਾ ਸੀਗਾ।
ਨਾ ਪੁੱਤ ਨਾ, ਫੋਨ ਦੇ ਦਿਓ।
ਤੇ ਇਹਦਾ ਨਾਂ ਸੋਨੂ ਇਹਦਾ ਨਾਮ ਆ, ਤੇ ਇਹ ਵਿਚਾਰੇ ਦਾ ਦਿਮਾਗ ਕੰਮ ਨਹੀਂ ਕਰਦਾ, ਠੀਕ ਹੈ ਜੀ, ਦਿਮਾਗ ਇਹਦਾ ਕੰਮ ਨਹੀਂ ਕਰਦਾ, ਇਹਨੂੰ ਨਹੀਂ ਪਤਾ ਵੀ ਮੇਰੇ ਵਾਸਤੇ ਕੀ ਸਹੀ ਆ ਕੀ ਗਲਤ ਵਾ। 7 ਸਾਲ ਤੇ ਉਹ ਮੰਨਿਆ ਵਾ, ਪਰ ਪਤਾ ਲੱਗਾ ਸੀ ਵੀ ਇਹਨੂੰ 8-10 ਸਾਲ ਹੋ ਗਏ ਇਹਨੂੰ ਕਿਸੇ ਨੇ ਗੁਲਾਮ ਬਣਾ ਕੇ ਰੱਖਿਆ ਸੀਗਾ। ਫਿਰ ਉਹਨੂੰ ਪਿੰਡੋਂ ਇਹਦੇ ਛੁਡਾ ਕੇ ਲਿਆਂਦਾ ਸੀਗਾ। ਇਹਦਾ ਘਰ ਪਰਿਵਾਰ ਨਹੀਂ ਮਿਲਿਆ। ਇਹਦਾ 50,000 ਰੁਪਇਆ ਸਾਡੇ ਕੋਲ ਵਾ ਅਮਾਨਤ ਇਹਦੀ, ਪਰ ਅਜੇ ਤੱਕ ਇਹਦਾ ਪਰਿਵਾਰ ਨਹੀਂ ਮਿਲਿਆ। ਜਿੱਦਣ ਇਹਦਾ ਪਰਿਵਾਰ ਮਿਲ ਗਿਆ, ਨਾਲੇ ਪੈਸੇ ਦੇ ਦੇਣੇ ਆ ਤੇ ਨਾਲੇ ਇਹ ਬੰਦਾ ਵਾਪਸ ਕਰ ਦੇਣਾ ਉਹਨਾਂ ਨੂੰ। ਹਾਂ ਹੋਰ ਹਾਂ ਕੀ ਆ? ਸਤਿ ਸ਼੍ਰੀ ਅਕਾਲ ਬੁਲਾ ਸਾਰਿਆਂ ਨੂੰ। ਹਾਂ, ਕੀ ਨਾਂ ਕੀ ਤੇਰਾ? ਇੱਥੇ ਆ, ਇੱਧਰ ਆ, ਇੱਧਰ ਆ, ਤੈਨੂੰ ਵੀਡੀਓ ਵਿਖਾਈ ਤੇਰੀ। ਕੀ ਨਾਂ ਕੀ ਤੇਰਾ? ਨਾਂ ਕੀ ਤੇਰਾ?
ਆਂਦਾ।
ਹੈਂ? ਉਹ ਕਹਿੰਦੇ ਪੈਸੇ ਦੇਵਾਂਗੇ ਫਿਰ। ਹਾਂ, ਪੈਸਾ ਲੈਣਾ? ਕਿੰਨੇ ਪੈਸੇ ਲੈਣੇ ਆ?
ਕਿੰਨੇ ਪੈਸੇ ਲੈਣੇ ਆ?
ਹੈਂ? ਦੋ ਲੈਣੇ ਪੈਸੇ?
10 ਰੁਪਏ ਮੰਗਦਾ ਤਾਂ 10 ਰੁਪਏ। ਕਿੰਨੇ ਪੈਸੇ ਚਾਹੀਦੇ? 10 ਰੁਪਏ।
ਦੇ ਦੇ।
ਇਹ 10 ਰੁਪਏ, 10 ਰੁਪਏ ਮੇਰੇ ਕੋਲ ਆ।
ਇਹਦੀ ਜੇਬ ਚ ਹੈਗੀ, ਇਹਦੀ ਜੇਬ ਚੋਂ ਕੱਢ ਲਾ। ਇਹਦੀ ਜੇਬ ਚ ਇਹਨੇ ਫੜੇ ਫੜੇ ਮੇਰੇ ਤੋਂ, ਇਹ ਤੋਂ ਕੱਢ ਲਾ।
ਓਏ ਮੈਂ
ਆ ਨਿੱਕੇ ਦੀ ਜੇਬ ਚ ਮੇਰੇ ਪੁੱਤ ਮੋਬਾਈਲ ਹੀ ਆ।
ਓਏ ਇਹਦੀ ਜੇਬ ਚ,
ਦੇ ਦੇ।
ਓਏ
ਓਏ
ਇਹ ਵੀ ਮੋਬਾਈਲ ਆ, ਵੀ ਮੋਬਾਈਲ ਵਾ। ਆ ਨਿੱਕੇ ਦੀ ਜੇਬ ਚੋਂ ਕੱਢ ਆਵੇ, ਹੈਗੇ ਆ ਨਾ।
ਇਹਦੀ ਜੇਬ ਚ ਹੀ। ਓਏ ਇਹਦੀ ਜੇਬ ਚ ਪਾਈ।
ਮੈਂ ਬੈਂਕ ਬੰਦ ਅਲੇ
ਓਏ ਆਵੇ ਆਵੇ ਇਹਦੀ ਜੇਬ ਚ ਆਵੇ,
ਆਵੇ, ਆ ਨਿੱਕੇ ਦੀ ਜੇਬ ਚੋਂ
ਅਲੇ
ਆਪੇ ਕੱਢ।
ਲਿਆ, ਆਪੇ ਕੱਢ।
ਖੋਲਾ ਖੋਲਾ ਤੂੰ, ਖੋਲਾ ਤੂੰ, ਓਏ ਖੋਲਾ ਤੂੰ, ਸੋਨੂੰ ਖੋਲਾ।
ਅਲੇ ਆ ਤੈਨੂੰ ਦਵਾਂ।
ਓਏ
ਓਏ ਓਏ ਚੱਪਲ ਨਹੀਂ ਮਾਰਨੀ, ਚੱਪਲ ਨਹੀਂ
ਮੈਂ
ਨਾ ਨਾ ਨਾ
ਮਾਰ।
ਨਹੀਂ ਤੈਨੂੰ ਦਾ।
ਹਾਂ ਲੜਨਾ ਨਹੀਂ ਆ।
ਨਾ ਪੁੱਤ ਨਾ, ਇਸ ਤਰ੍ਹਾਂ ਨਹੀਂ ਕਰਨਾ
ਹੂੰ।
ਖੋਲਾ ਤੂੰ ਓਏ।
ਨਾ। ਬਹਿ ਜਾ ਇੱਥੇ।
ਤੂੰ ਤੇ ਸੀਰੀਅਸ ਹੀ ਹੋ ਗਿਆ।
ਤੂੰ ਯਾਰ ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ ਪੁੱਤ, ਉਹੋ ਜਿਹੇ ਭਗਤ ਬੰਦੇ ਆ, ਕਿਉਂ ਤੂੰ ਉਹਨੂੰ ਮਾਰਿਆ ਵਾ?
ਪਤਾ ਮੈਨੂੰ ਮੈਂ ਮੈਂ ਇਹਨੂੰ ਮਾਰਨਾ, ਇਹ ਮੈਨੂੰ ਮਾਰਦਾ।
ਨਹੀਂ, ਐਵੇਂ ਨਹੀਂ ਕਰੀਦਾ।
ਜੱਸਾ ਵੀਰ ਵੀ ਆਨਲਾਈਨ ਹੋਇਆ। ਜੱਸਾ ਵੀਰ ਕਿਹੜਾ ਪਿੰਡ ਆਪਣਾ?
ਆਹੋ, ਐਵੇਂ ਨਹੀਂ ਕਰੀਦਾ ਪੁੱਤ।
ਨਾ ਪੁੱਤ, ਉਹ ਤੇ ਭਗਤ ਬੰਦਾ ਵਿਚਾਰਾ, ਉਹਦੇ ਚਾਰਜ ਲਾਇਆ ਫੋਨ ਤੋਂ ਉੱਥੋਂ ਛਿੜੀ ਜਾਂਦਾ।
ਆਹੋ, ਨਾ ਕਰ ਪੁੱਤ ਤੂੰ ਵੀ
ਕਰੰਟ ਮਾਰੂਗਾ।
ਨਾ ਕਰ।
ਇੱਥੇ ਕੋਲਡ ਡਰਿੰਕ ਪਿਆ, ਇੱਥੇ ਹੈਗਾ ਕੋਲਡ ਡਰਿੰਕ ਪੀ ਗਏ ਸਾਰੇ।
ਉਹ ਪਈ ਆ ਵੀਰ।
ਵੇਖੋ ਹੈਗਾ ਕੁਝ ਖਾਣ ਨੂੰ। ਆ ਸਾਡਾ ਵੀਰ ਸੀਗਾ
ਬਾਬਾ ਜੀ, ਚਾਹ ਆਈ ਪਈ ਆ।
ਗੁਰਿੰਦਰ ਸਿੰਘ ਸਮਰਾ, ਗੁਰਵਿੰਦਰ ਸਿੰਘ ਸਮਰਾ, ਉਹਨੇ ਸਾਨੂੰ ਫਰੀਜ਼ਰ ਭੇਜਿਆ ਵਾ। ਆ ਵੇਖੋ ਹੁਣ ਸਾਡੀ ਕਿੰਨੀ ਉਹ ਡਿੱਪੇ ਲੱਗਾ ਹੁਣ, ਕਿੰਨੀ ਰੋਜ਼ ਦੀ ਦਾਲ ਸਾਡੀ ਬਚਦੀ ਆ। ਨਹੀਂ ਤੇ ਅੱਗੇ ਬੜਾ ਔਖਾ ਹੋ ਜਾਂਦਾ ਸੀਗਾ, ਜਿੰਨੀ ਵੀ ਬਚੀ ਦਾਲ ਹੁੰਦੀ ਸੀਗੀ ਜਾਂ ਸਬਜ਼ੀ ਹੁੰਦੀ ਸੀ ਜਾਂ ਦੁੱਧ ਹੁੰਦਾ ਸੀਗਾ, ਸਾਡਾ ਖਰਾਬ ਹੋ ਜਾਂਦਾ ਸੀਗਾ। ਠੀਕ ਹੈ ਜੀ। ਤੇ ਹੁਣ ਮੋਹਨ ਆਪਣੀ ਹੱਥ ਆ ਰੱਖ ਦੇ ਥੱਲੇ।
ਲਿਆਓ।
ਹੁਣ ਇਹ ਸਾਡਾ ਬੜਾ ਵਧੀਆ ਵਾਹਿਗੁਰੂ ਨੇ ਮਿਹਰ ਕੀਤੀ ਆ। ਧੰਨਵਾਦ ਮੈਂ ਆਪਣੇ ਬਾਈ ਦਾ ਇੰਗਲੈਂਡ ਵਾਲੇ ਦਾ ਕਰਦਾ ਵੀ ਹੁਣ ਚੌਲ ਬਣਾਏ ਸੀਗੇ। ਠੀਕ ਹੈ ਜੀ, ਇਹ ਵੱਧ ਗਏ ਸੀਗੇ ਤੇ ਹੁਣ ਇਹ ਸਵੇਰੇ ਸਵੇਰ ਵਰਤੇ ਜਾਣੇ ਆ ਤੇ ਬਾਅਦ ਵਿੱਚ ਲੰਗਰ ਦੀ ਦਾਲ, ਗੁਰੂ ਘਰ ਦੀ ਦਾਲ ਇਹ ਵਰਤੀ ਜਾਊਗੀ। ਤੇ ਸੋ ਧੰਨਵਾਦ ਕਰਦਾ ਮੈਂ ਗੁਰਵਿੰਦਰ ਵੀਰ ਦਾ। ਤੇ ਹੁਣ ਆਸ਼ਰਮ ਵੀ ਤੁਹਾਨੂੰ ਮੈਂ ਸਾਰੀ ਸੰਗਤ ਨੂੰ ਆਸ਼ਰਮ ਹੀ ਵਿਖਾਉਣਾ ਵਾ। ਆਹ ਆਪਣਾ ਅਨਾਥ ਆਸ਼ਰਮ ਆ। ਚਾਹ ਫੜੀ ਪੁੱਤ ਮੇਰੀ, ਚਾਹ ਫੜੀ ਮੇਰੀ, ਚਾਹ ਫੜੀ। ਠੀਕ ਹੈ ਜੀ, ਇਹ ਆਸ਼ਰਮ ਆ।
ਲਿਆ, ਇੱਕ ਮਿੰਟ ਮੈਂ ਫੜਦਾ ਚਾਹ।
ਤੇ ਗੁਰਵਿੰਦਰ ਵੀਰ ਨੇ ਕੂਲਰ ਵੀ ਆਪਾਂ ਨੂੰ ਸੇਵਾ 'ਚ ਭੇਜੇ ਸੀਗੇ, 3 ਕੂਲਰ। ਇੱਕ ਆਹ ਲੱਗਾ ਵਾ ਇੱਥੇ ਆਪਣਾ ਲੱਖੇ ਵੀਰ ਹੁਣੀ ਆ, ਇੱਥੇ ਅੱਗੇ ਮੰਜੇ ਡਾ ਕੇ ਇੱਥੇ ਪੈ ਜਾਂਦੇ, 3-4 ਵੀਰ ਇਹ ਪੈ ਜਾਂਦੇ ਆ। ਬਾਕੀ ਸਾਰੀ ਜਿਹੜੀ ਸੰਗਤ ਵਾ ਉਹ ਜਿਹੜੀ ਆਪਣੀ ਕੰਧ ਹੋਈ ਹੈ ਇਹ ਤੋਂ ਪਰਲੇ ਬੰਨੇ ਹੁੰਦੇ ਆ।
ਆ ਲਓ ਬਾਬਾ ਜੀ।
ਠੀਕ ਆ, ਆਏ ਮੈਂ ਤੁਹਾਨੂੰ ਸਾਰੇ ਅੱਜ ਪਹਿਲੇ ਦਿਨ ਮੋਹਨ ਵੀਰ ਦੇ ਪੇਜ ਤੋਂ ਮੈਂ ਤੁਹਾਨੂੰ ਸਾਰਾ ਆਸ਼ਰਮ ਵਿਖਾਉਣਾ ਜੀ। ਠੀਕ ਹੈ ਜੀ। ਹਾਂ, ਆਹ ਸਾਡੀ ਕੰਧ ਹੁੰਦੀ ਹੈ ਇੱਥੇ। ਹੁਣ ਅਸੀਂ ਆਸ਼ਰਮ ਦੀ ਕੰਧ ਕਰਕੇ ਇੱਥੇ ਗੇਟ ਲਾ ਦੇਣਾ, ਕਿਉਂਕਿ ਜਿਹੜੇ ਭਗਤ ਆ ਇਹ ਇੱਧਰ ਹੀ ਰਿਹਾ ਕਰਨਗੇ, ਕਿਉਂਕਿ ਸਾਨੂੰ ਡਰ ਵਾ ਕਿ ਜਦੋਂ ਕੋਈ ਆਣ ਕੇ ਇਹਨਾਂ ਨੂੰ ਮਿਲਦਾ ਵਾ ਤੇ ਕਈ ਲੋਕ ਐਵੇਂ ਦੇ ਹੁੰਦੇ ਆ ਕਿ ਸਪੈਸ਼ਲ ਸਿਰਫ ਇਹਨਾਂ ਨੂੰ ਮਿਲਣ ਹੀ ਆਉਂਦੇ, ਇਸ ਕਰਕੇ ਕਿ ਤਾਂ ਜੋ ਅਸੀਂ ਇਹਨਾਂ ਦੇ ਵਿੱਚੋਂ ਕਿਸੇ ਨਾ ਕਿਸੇ ਬੰਦੇ ਨੂੰ ਲੈ ਕੇ ਜਾ ਸਕੀਏ। ਆਹ ਅਸੀਂ ਬੰਦਾ ਦੁੱਗਰੀ ਪਿੰਡ ਤੋਂ ਛੁਡਾਇਆ ਸੀਗਾ ਤੇ ਜਿਹਦੀ ਤੁਸੀਂ ਵੀਡੀਓ ਵੀ ਵੇਖੀ ਸੀ ਵੀ ਘੱਟੋ ਘੱਟ 15-20 ਸਾਲ ਹੋ ਗਏ ਸੀ ਇਹਨੂੰ ਰੱਖੇ ਨੂੰ। ਤੇ ਉਹਨੇ ਬੰਦੇ ਨੇ ਕੀ ਕੀਤਾ ਕਿ ਇਸ ਬੰਦੇ ਨੂੰ ਭੋਚਲ ਕੇ ਇੱਥੇ ਮਿਲਣ ਆਇਆ। ਅਸੀਂ ਇਸ ਬੰਦੇ ਦੇ ਡਰੋਂ ਆ ਕੰਧ ਕਰਾਉਣ ਡਏ ਜੀ। ਠੀਕ ਹੈ ਜੀ, ਕਿੱਦਾਂ ਮੈਂ ਤੁਹਾਡੀ ਸਾਰੀ ਸਟੋਰੀ ਸੁਣਾਉਣਾ ਕਿ ਇਸ ਵੀਰ ਨੂੰ ਦੁੱਗਰੀ ਪਿੰਡ ਤਰਨ ਤਾਰਨ ਲਾਗੇ ਪੈਂਦਾ ਸੀ, ਉੱਥੋਂ ਛੁਡਵਾਇਆ ਸੀਗਾ। ਤੇ ਕੀ ਹੁੰਦਾ ਵਾ ਕਿ 15-20 ਦਿਨ ਜਦੋਂ ਇਹਨੂੰ ਲੈ ਕੇ ਆਏ ਨੂੰ ਹੁੰਦਾ ਵਾ ਤੇ ਉਹ ਜਿਹੜਾ ਉਹ ਜ਼ਿਮੀਂਦਾਰ ਸੀ ਇਹਨੂੰ ਮਿਲਣ ਦੇ ਬਹਾਨੇ ਆਉਂਦਾ ਵਾ ਤੇ ਚਲੋ ਇਹਨੂੰ ਮਿਲ ਲੈਂਦਾ ਵਾ। ਤੇ ਸਾਡਾ ਇੱਥੇ ਸੇਵਾਦਾਰ ਵੀ ਹੈਗਾ ਸੀਗਾ ਤੇ ਉਹ ਸੇਵਾਦਾਰ ਇਹਨੂੰ ਮਿਲਣ ਤੋਂ ਬਾਅਦ ਆਪ ਕੰਮਕਾਰ ਕਰਨ ਲੱਗ ਪੈਂਦਾ ਤੇ ਇਹ ਭੋਚਲ ਕੇ ਇਹਨੂੰ ਲੈ ਜਾਂਦਾ ਵਾ ਤੇ ਬਾਅਦ 'ਚ ਭਜਾ ਕੇ ਇਹਨੂੰ ਲੈ ਗਿਆ ਸੀ। ਪਰ ਅਸੀਂ ਇਹਨੂੰ ਫੇਰ ਉਹਦੇ ਤੋਂ ਛੁਡਵਾ ਕੇ ਲਿਆਂਦਾ। ਸਵੇਰੇ ਇਹਨੂੰ ਮਿਲਾ ਕੇ ਲਿਆਵਾਂਗੇ। ਸਵੇਰੇ ਜਾਣਾ ਨਾ ਮਿਲਣ? ਹਾਂ। ਤੇ ਆਹ ਸਾਡਾ ਪਿੰਡ ਦਾ ਜਥੇਦਾਰ ਆ। ਕੀ ਨਾਂ ਭਾਊ ਤੇਰਾ?
ਹੀਰਾ ਸਿੰਘ ਜੀ।
ਕੀ?
ਹੀਰਾ ਸਿੰਘ।
ਧੀਰਾ ਸਿੰਘ ਸੰਧੂ।
ਹੀਰਾ ਸਿੰਘ ਸੰਧੂ।
ਹਾਂ, ਕਿੱਦਾਂ ਨਜ਼ਾਰੇ ਆ?
ਮੈਂ ਸਵੇਰੇ ਜਾਣਾ ਹੀ, ਮੈਂ ਜਿਆਦੇ ਮੈਨੂੰ ਮੈਂ ਜਾਣਾ ਭਾਊ।
ਕਿੱਥੇ ਜਾਣਾ ਵਾ?
ਸਵੇਰੇ ਜਾਣਾ ਮੈਂ ਆਪਦੇ ਠਿੱਕੇ।
ਹੁਣ ਸਾਡੇ ਵੀ ਦੀ ਲਾਈਟ ਗਈ ਆ ਆਸ਼ਰਮ ਦੇ ਵਿੱਚ, ਤਦ ਪੱਖੇ ਬੰਦ ਹੋਏ ਪਏ ਆ। ਲਾਈਟ ਗਈ ਆ, ਆਉਣੀ ਵਾਲੀ ਆ ਲਾਈਟ।
ਅੱਡੇ ਤੇ ਜਾਣਾ ਭਾਊ, ਮੈਂ ਅੱਡੇ ਤੇ ਰਹਿੰਦਾ, ਮੈਂ ਜਾਣਾ, ਮੈਂ ਸਵੇਰੇ ਚੱਲ ਜਾਣਾ ਭਾਊ ਮੈਂ
ਅੱਗੇ ਵੀ ਲਾਈਟ ਚੱਲਦੀ ਆ।
ਕਿੱਥੇ ਚੱਲ ਜਾਣਾ?
ਅੱਡੇ ਤੇ ਜਾਣਾ ਭਾਊ ਮੈਂ।
ਤੁਰਿਆ ਤੇ ਜਾਂਦਾ ਨਹੀਂ ਆ।
ਮੈਂ ਚੱਲ ਜਾਣਾ, ਮੈਂ ਭਾਊ ਮੈਂ ਜਾਣਾ ਸਵੇਰੇ।
ਜਿਹੜੀ ਸਰੋੜੀ ਸ਼ਰਾਬੀ ਹੈ।
ਕਿੱਥੇ ਜਾਣਾ ਵਾ?
ਮੈਂ ਅੱਡੇ ਤੇ ਜਾਣਾ, ਜੋ ਅੱਡੇ ਤੇ ਇੰਜਣ ਰਾਖੀ ਰਹਿੰਦਾ ਮੈਂ ਅੱਡੇ ਤੇ।
ਅੱਛਾ।
ਮੈਂ ਜਾਂਦੇ ਰਹਿਣਾ।
ਅੱਡੇ ਰਾਖੀ ਜਾਂਦੇ।
ਹਾਂ, ਆ ਸਾਡਾ ਬਾਪੂ ਹਰੀਕੇ ਵਾਲਾ।
ਮੈਂ ਜਾਣਾ ਭਾਊ ਮੈਂ।
ਆਪਾਂ ਵੀ ਝੋਨਾ ਲਾਉਣੇ ਜਾ।
ਆਹ ਝੋਨਾ ਲਾਉਣਾ ਤੇ ਬਾਪੂ ਜ਼ਰੂਰ ਕਿ ਜ਼ਿਮੀਂਦਾਰ ਦੇ ਡਿੱਕੇ ਆਉਣਾ ਹੀ।
ਹਾਂਜੀ। ਨਹੀਂ, ਜ਼ਿਮੀਂਦਾਰ ਦੀ ਪੈਲੀ ਹੈਗੀ, ਚੱਲ ਵਿਖਾਈ।
ਕਿੱਥੇ, ਕਿੰਨੀ ਪੈਲੀ ਆਪਣੀ?
20 ਕਿੱਲੇ।
20 ਕਿੱਲੇ ਆ। ਕਿੱਥੇ ਆ?
ਹਾਂ।
ਕੱਲ ਤੇ ਤੂੰ 100 ਕਿੱਲਾ ਖੰਡਿਆ। ਹਾਂ ਹਾਂ, ਨਹੀਂ ਨਹੀਂ, ਕੱਲ ਜ਼ਿਆਦੇ ਕਿਹਾ ਸੀ।
ਨਹੀਂ, 100 ਨਹੀਂ, 20 ਕਿੱਲੇ।
ਉਹ ਠੇਕੇ ਤੇ ਲਾਏ ਹੋਣੇ ਨਾ ਅਸੀਂ ਆਪਾਂ, ਹਨਾ ਬਾਬਾ ਜੀ?
ਮੈਂ ਤੁਹਾਨੂੰ ਨਹੀਂ ਕਿਹਾ ਵੀ 20 ਕਿੱਲੇ ਹੈਗੇ ਆ ਝੋਨੇ।
20 ਕਿੱਲੇ ਹੈਗੇ ਆ।
ਹਾਂ, ਪਰ ਸ਼ੇਰਪੁਰ ਦਾ ਤੇ ਮੇਕ ਬੰਦਰ।
ਮੈਨੂੰ ਯਾਦ ਤੇ ਤੋਂ ਕੋਠਾ ਵੀ ਨਹੀਂ ਹੈਗਾ।
ਓਏ, ਇਦਾਂ ਨਹੀਂ ਪੁੱਤ ਬੋਲੀਦਾ,
ਨਾ ਪੁੱਤ, ਏਦਾਂ ਨਹੀਂ
ਇਹਨੇ
ਇਦਾਂ ਨਹੀਂ ਕਹੀਦਾ।
ਕਹੀਦਾ।
ਕਿਹਾ ਰੋਟੀ ਉੱਥੇ ਬੈਠੇ, ਇਹਨੇ ਰੋਟੀ ਨਹੀਂ ਖਾਣੀ।
ਕਿੰਨੇ ਆ ਜਵਾਕ ਜਾ, ਤੂੰ ਅਜੇ ਕੱਲ ਆਇਆ ਵਾ।
ਕਹਿੰਦਾ ਚੱਲ ਜਾਓ, ਆ ਜਾ। ਆ ਜਾਓ, ਆ ਜਾ।
ਜਾ, ਮੈਂ ਇਹਨੂੰ ਇਹਨੇ
ਆ ਜਾ। ਇਹ ਕਹਿੰਦਾ
ਪੁੱਤ ਐਵੇਂ ਨਹੀਂ
ਆਖਿਆ
ਇਦਾਂ ਨਹੀਂ।
ਬੋਲੀਦਾ ਪੁੱਤ,
ਰੋਟੀ ਖਾਣੀ
ਇਹ ਕਹਿੰਦਾ ਰੋਟੀ
ਕੁਛ ਨਹੀਂ, ਗਲਤ ਨਹੀਂ ਬੋਲੀਦਾ।
ਇਹਨੇ ਆਪ ਭੱਜ ਗਿਆ।
ਖਾ ਬੜਾ ਦਊ, ਕਹਿੰਦੀ ਰੋਟੀ ਨਹੀਂ।
ਕੋਈ ਗੱਲ ਨਹੀਂ ਬਾਪੂ, ਬੱਚਾ ਆਪਣਾ ਇਹ, ਠੀਕ ਆ।
ਬੱਚਾ ਤੇ ਕਹਿੰਦੇ ਭੁੱਖੇ ਮਾਰਨਾ।
ਲੋਕਾਂ ਨੂੰ ਡੰਡੇ ਮਾਰਦਾ
ਰੋਟੀ ਨੀ ਦਿੱਤੀ ਇਹਨੇ, ਕੋਈ ਗੱਲ ਨਹੀਂ।
ਕਹਿੰਦਾ ਡੰਡੇ ਕਿਹੜੇ ਮਾਰਨੇ ਆ?
ਹਾਂ,
ਕਿਉਂ ਨਹੀਂ ਮਾਰਦਾ
ਹਾਂ, ਭੁੱਖਿਆ ਮਾਰਨ ਆਇਆ ਤੂੰ।
ਨਹੀਂ ਨਹੀਂ ਪੁੱਤ, ਨਹੀਂ ਪੁੱਤ, ਬਾਪੂ ਨੂੰ ਨਹੀਂ ਕੁਛ ਆਖਣਾ,
ਇਹਨੂੰ?
ਵੱਡੇ ਆ ਤੁਹਾਡੇ ਤੋਂ, ਹੈਂ, ਇਸ ਤਰ੍ਹਾਂ ਨਹੀਂ ਬੋਲਣਾ।
ਠੀਕ ਆ। ਹਾਂ, ਕਹਿ ਸੌਰੀ ਕਹਿ ਬਾਪੂ ਨੂੰ।
ਮੈਂ ਨਹੀਂ ਕਹਿਣਾ ਵੀਰੇ।
ਨਹੀਂ ਪੁੱਤ, ਇਸ ਤਰ੍ਹਾਂ ਨਹੀਂ ਕਰੀਦਾ।
ਤੇਰਾ ਭਲਾ ਬੜਾ ਬੜਾ
ਵੱਡਾ ਵੱਡਾ ਪਤੀਲਾ ਚਾਹ ਦਾ ਨਹੀਂ ਕਹਿੰਦਾ।
ਇਹਨੇ ਡੰਡੇ ਮਾਰਦਾ ਈ।
ਡੰਡੇ ਮਾਰਦਾ ਨਹੀਂ ਮਾਰਦਾ ਤੈਨੂੰ।
ਬੜੀ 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 ਗੰਦੀ ਸ਼ੈ ਤੂੰ
ਉਹ ਨਹੀਂ ਮਾਰਿਆ ਯਾਰ, ਕਿਸੇ ਨੇ ਨਹੀਂ ਮਾਰਿਆ ਕੋਟਾ ਬੁੱਢਿਆ।
ਇਹ ਡੰਡੇ ਮਾਰਦਾ ਜਦੋਂ ਇੱਕ ਇਹਦੇ ਛੱਡਿਆ ਹੀ ਇਹਨੇ।
ਹੈਂ। ਕਿਹਦੇ?
ਆਵੇ ਇੱਥੇ ਚੱਲ ਗਿਆ
ਇਹਦੇ
ਹਾਂ
ਸੋਨੂ ਦੇ।
ਇਹ ਪਤਾ
ਆ ਨਹੀਂ ਇੱਧਰ
ਹਾਂ,
ਦਾ ਕਰਦਾ ਗੱਡੀ ਦਾ।
ਉਹ ਬਹਿ ਗਿਆ ਉਹਦੇ।
ਨਾ ਨਾ।
ਇਹ ਕੋਠੇ ਜਾਂਦਾ
ਤੇ ਹੋਰ ਤੁਹਾਨੂੰ ਸੰਗਤ ਜੀ ਵਿਖਾਉਣਾ ਵਾ। ਆਹ ਵੀਰ ਆ, ਇਹ ਵੀਰ ਨੂੰ ਅਸੀਂ ਛੁਡਾ ਕੇ ਲਿਆਂਦਾ ਸੀ, ਇਹਨੂੰ ਗੁੱਜਰਾਂ ਤੋਂ ਛੁਡਾ ਕੇ ਲਿਆਂਦਾ ਸੀ।
ਮਾਰੇ ਮਾਰ।
ਉਹ ਬੱਚਾ ਵਾ ਸੁੱਤਾ ਪਿਆ, ਦਿੱਲੀ ਦਾ ਵਾ, ਤੇ ਪਰ ਇਹਦਾ ਪਰਿਵਾਰ ਨਹੀਂ ਲੱਭ ਰਿਹਾ।
ਬਾਬਾ ਜੀ ਇੱਧਰ ਕੂਲਰ ਜਾਂ ਪੱਖਾ ਇੱਧਰ ਵੀ ਚਾਹੀਦਾ ਇੱਕ ਹੋਰ।
ਆਵੇ ਆਹ ਕੂਲਰ 10 ਮੰਜਿਆਂ ਤੇ ਜਾਂਦਾ, ਵੱਡਾ ਕੂਲਰ,
ਇੱਕ ਕੂਲਰ ਦੀ
ਹੈਗਾ ਯਾਰ ਉਹ
ਵੱਡੇ ਕੂਲਰ ਦੀ ਇਹਦੀ 10 ਮੰਜਿਆਂ ਦੀ ਰੇਂਜ ਆ, ਬਹੁਤ ਜ਼ਿਆਦਾ ਵੱਡਾ ਵਾ।
ਹੂੰ ਹੂੰ
ਹਾਂ, ਇਹਦੀ 10 ਮੰਜਿਆਂ ਦੀ ਰੇਂਜ ਆ, ਠੀਕ ਆ।
ਉਧਰ ਕੂਲਰ ਆਪਣੇ ਕੋਲੇ ਆਹੋ ਹੈਗੇ ਆ ਦੋ, ਠੀਕ ਆ।
ਇਹ ਹੁਣ ਦੋ ਕੂਲਰ, ਤੀਜਾ ਉੱਥੇ ਲੱਗਾ ਵਾ, ਇੱਥੇ ਪੱਖੇ ਵੀ ਲਾ ਲੈਂਦੇ ਆ ਇਹ, ਠੀਕ ਆ।
ਤੀਜਾ ਉਹ ਤੇ ਲੱਗਾ ਵਾ। ਪੱਖੇ
ਇੱਕ ਅੰਦਰ
ਹਾਂ, ਇੱਕ ਕੂਲਰ ਉਹ ਲੱਗਾ ਵਾ।
ਤੇ ਜੇ ਦੋ ਪਏ ਆ, ਉਹ ਵਾਧੂ ਪਏ ਪੱਖੇ ਤੇ ਆਪਣੇ ਕੋਲ।
ਤੂੰ ਚੜ੍ਹ ਕੇ ਲਾਉਣਾ ਚਾਹੀਦਾ ਇੱਥੇ।
ਤੇ ਆਹ ਸੰਗਤ ਜੀ ਆਪਣਾ ਆਸ਼ਰਮ ਦਾ ਹਾਲ ਵਾ। ਇਹ ਹੁਣ ਮਿਸਤਰੀ ਕੰਧ ਕਰਨ ਡਿਆ ਵਾ, ਕੰਧ ਕਰਨ ਤੋਂ ਬਾਅਦ ਹੁਣ ਆ ਇਹਨੂੰ ਪਲਸਤਰ ਕਰਨਾ ਵਾ। ਉਹ ਮੈਂ ਤੈਨੂੰ ਕਿਹਾ ਬਾਹਰ ਸੌ ਓਏ, ਓਏ ਤੈਨੂੰ ਮੈਂ ਕਿਹਾ ਬਾਹਰ ਪੈ, ਇੱਥੇ ਗਰਮੀ 'ਚ ਪਿਆ ਵਾ।
ਚੱਲ ਚੱਲ ਬਾਹਰ ਮੇਰਾ ਵੀਰ, ਚੱਲ ਬਾਹਰ।
ਮੈਂ ਤੈਨੂੰ ਅੱਗੇ ਵੀ ਕਿਹਾ ਸੀ ਬਾਹਰ ਪੈ, ਤੂੰ ਇਕੱਲਾ ਅੰਦਰ ਕਿਉਂ ਪੈਣਾ ਵਾ? ਨਹੀਂ ਨਹੀਂ, ਉਦਾਂ ਨਹੀਂ ਪੈਣਾ ਬਾਹਰ।
ਉਦਾਂ ਨਹੀਂ, ਚੱਲ ਬਾਹਰ।
ਇਹਦਾ ਗੱਦਾ ਖੋਲ ਕੇ ਵੇਖ ਥੱਲੇ ਕੀ ਆ। ਆ ਅੰਦਰ ਨਹੀਂ ਸੌਣਾ ਤੂੰ।
ਸਹੀ ਹੈ, ਕੋਈ ਨੀ। ਅੰਦਰ ਨਹੀਂ ਸੌਣਾ ਤੂੰ, ਚੰਗਾ।
ਇਹ ਥੋੜਾ ਜਿਹਾ ਨਾ ਬੰਦਾ ਗਲਤ ਸੀਗਾ, ਨਸ਼ੇ ਕਰਦਾ ਸੀਗਾ ਤੇ ਘਰ ਦੇ ਇੱਥੇ ਇਹਨੂੰ ਛੱਡ ਕੇ ਗਿਆ, ਦੋ ਮਹੀਨੇ ਤੋਂ ਉੱਪਰ ਹੋ ਗਿਆ, ਪਰ ਇੱਥੇ ਆਣ ਕੇ ਬਹੁਤ ਹੁਣ ਸਹੀ ਆ। ਤੇ ਹਾਂ, ਇੱਥੇ ਪੈ ਜਾ, ਇੱਧਰ ਇੱਧਰ ਕਰ।
ਥੱਲੇ ਨਹੀਂ ਪੈਣਾ, ਮੰਜੇ ਤੇ ਪੈਣਾ ਈ।
ਹਾਂ, ਪੱਖਾ ਕੂਲਰ ਲੈ ਕਰ ਇੱਧਰ।
ਆ ਬਾਈ ਕੂਲਰ ਇਧਰੋਂ ਲਾਇਆ ਕਰੀਏ ਦੋਵੇਂ ਨੂੰ।
ਇੱਧਰ ਘੁਮਾ। ਯਾਰ ਮੈਂ ਲਾ ਕੇ ਗਿਆ ਹਾਂ ਉੱਥੇ ਲਾਈਟ ਦੂਜਾ ਕੀ ਹੁੰਦੇ ਆ, ਇਹ ਤਾਰ ਪਾਉਣ ਵਾਲੀ, ਫਿਰ ਇੱਥੋਂ ਆ ਤਾਰ ਇੱਥੇ ਪਾ ਕੇ ਇੱਥੋਂ ਕੂਲਰ ਨੂੰ ਚਲਾਵਾਂਗੇ।
ਹਾਂ, ਇਧਰੋਂ ਦੋਵੇਂ ਕੂਲਰਾਂ ਨੂੰ ਲਾਏ ਹੋਣ ਤੇ ਮੰਜੇ ਸਿੱਧੇ ਲਾਈਨ 'ਚ ਡਾਏ ਹੋਣ।
ਉਹ ਸਰਵਨ ਦਾ ਮੁੰਡਾ ਬਿਮਾਰ ਹੀ ਅੱਜ, ਉਹ ਪਹਿਲਾਂ ਚਲੇ ਗਿਆ।
ਅੱਛਾ, ਚਲੋ ਕੋਈ ਨਹੀਂ,
ਲਾਈਟ ਆਈ ਤੋਂ ਕਰਾਉਂਦੇ ਮੈਂ ਸਾਰੇ ਆ ਮੈਂ ਕਰਾ ਗਿਆ ਮੰਜ ਗਏ।
ਆਹ ਦਵਾਈ ਲੈਣ ਗਿਆ ਹੋਣਾ ਵਿਚਾਰਾ।
ਤੇ ਸੰਗਤ ਜੀ, ਆ ਆਪਣਾ ਅਨਾਥ ਆਸ਼ਰਮ ਆ, ਠੀਕ ਹੈ ਜੀ। ਤੇ ਦੱਸਿਓ ਮੇਰੇ ਵੀਰ ਕੌਣ ਕੌਣ ਵੀਡੀਓ ਵੇਖਦਾ ਹੁੰਦਾ ਸਾਡੀਆਂ, ਪਰ ਜਿਹੜੇ ਜਿੰਨੇ ਫਾਲੋਅਰ ਆ ਵੀਡੀਓ ਤੇ ਵੇਂਦੇ ਹੀ ਹੋਣਗੇ ਫਿਰ। ਠੀਕ ਹੈ ਜੀ। ਤੇ ਆ ਸਾਡਾ ਇੱਥੇ ਪੈਣ ਡਿਆ ਸ਼ੈੱਡ, ਇਹ ਸ਼ੈੱਡ ਜਿਹੜਾ ਮੋਹਨ ਵੀਰ ਹੀ ਪਾਉਣ ਡਿਆ, ਜਿਹਦੇ ਪੇਜ ਤੋਂ ਆਪਾਂ ਲਾਈਵ ਹੋਏ ਆ, ਇਹੋ ਵੀਰ ਪਾਉਣ ਡਿਆ, ਠੀਕ ਹੈ ਜੀ। ਜੋ ਇਹਦਾ ਖਰਚਾ ਉਹੀ ਲੈਣਾ, ਕੋਈ ਮਿਹਨਤ ਨਹੀਂ ਲੈਣੀ ਵੀਰ ਨੇ, ਕੋਈ ਆਪਣੀ ਦਿਹਾੜੀ ਨਹੀਂ ਲੈਣੀ, ਤੇ ਜੋ ਇਹਦਾ ਆਪਦਾ ਖਰਚਾ ਉਹੀ ਵੀਰ ਕਹਿੰਦਾ ਮੈਂ ਲੈਣਾ ਵਾ। ਤੇ ਧੰਨਵਾਦ ਵੀਰ ਦਾ। ਤੇ ਕੋਈ ਵੀ ਵੀਰ ਭਰਾ ਜਿਹੜਾ ਵੀ ਕੋਈ ਇੱਥੇ ਸੇਵਾ ਕਰਨੀ ਚਾਹੁੰਦਾ ਹੋਵੇ, ਪਿੰਡ ਮਰਹਾਣਾ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਆਪਣਾ ਅਨਾਥ ਆਸ਼ਰਮ ਆ, ਜਿੱਥੇ ਰੱਬ ਦੇ ਪਿਆਰੇ ਭਗਤਾਂ ਦੀ ਜਿੰਨੀ ਜੋ ਕਿ ਅਸੀਂ ਹੈਗੇ ਆ ਜਾਂ ਸੰਗਤ ਸਪੋਰਟ ਕਰਦੀ, ਉਸ ਹਿਸਾਬ ਨਾਲ ਇੱਥੇ ਇਹਨਾਂ ਦਾ ਹੀ ਸੇਵਾ ਪਾਣੀ ਚੱਲਦਾ ਵਾ। ਆ ਬੂਹਾ ਖੋਲੀ। ਆਹ ਵੀਰ ਜੀ ਭਗਤ ਸੀਗੇ ਰੱਬ ਦੇ। ਆਪਣੇ ਕੋਲ 25-30 ਰੱਬੀ ਰੂਹਾਂ ਹੈਗੀਆਂ ਜਿਨ੍ਹਾਂ ਦੀ ਸਾਂਭ ਸੰਭਾਲ ਚੱਲਦੀ ਆ। ਤੇ ਇੱਕ ਆਹ ਰੂਹ ਕੱਲ੍ਹ ਦੀ ਆਈ ਆ ਜਿਹਨੇ ਸਾਨੂੰ ਐਂ ਸਤਾਇਆ ਵਾ। ਜ਼ਬਾਨ ਵਿਖਾਈ ਉਹਦੀ, ਵਿਖਾਈ ਜ਼ਬਾਨ ਵਿਖਾ, ਕਿੱਡੀ ਕਾਲੀ ਵੇ।
ਹੂੰ। ਰੋਏ ਦੇ।
ਹਾਂ। ਸੋ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਤੇ ਹੁਣ ਅਸੀਂ ਲਾਈਵ ਲੱਗੇ ਹਾਂ ਕੱਟਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋਹਣਿਆ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਆਲੇ।